ਇਹ ਮਾਈਕਰੋ ਨਿਊਟਰੀਐਂਟ ਤੱਤ ਹੈ, ਤਾਂ ਕਰਕੇ ਮੈਗਨੀਜ਼ ਦੀ ਘਾਟ ਹੈ ਜਿਹੜੀ ਉਹ ਖੇਤ ਦੇ ਵਿੱਚ ਆ ਜਾਂਦੀ ਹੈ ਕਣਕ ਦੇ ਟਾਈਮ ਤੇ। ਜਿਹੜੀ ਮੈਗਨੀਜ਼ ਦੀ ਘਾਟ ਹੈ ਉਹਦੇ 'ਚ ਤਾਂ ਧੱਬੇ ਹੋਣਗੇ ਤੇ ਜਿਹੜਾ ਪੱਤਾ ਮੱਚਿਆ ਜਿਹਾ ਲੱਗੂਗਾ ਤੁਹਾਨੂੰ। ਤੇ ਜਿਹੜੀ ਸਲਫਰ ਦੀ ਘਾਟ ਹੈ, ਸਲਫਰ ਦੇ ਘਾਟ ਦੇ ਵਿੱਚ ਤੇ ਆਪਾਂ ਕਹਿ ਦਿੰਦੇ ਆ ਵੀ 70 ਮਣ ਹੋ ਗਈ, 70 ਮਣ ਦਾ ਹੱਥ ਕਣਕ ਤਾਂ ਹੀ ਲਾਉਂਦੀ ਹੈ ਜੇ ਆਪਾਂ ਇਹਨਾਂ ਚੀਜ਼ਾਂ ਰਾਹੀਂ ਕਣਕ ਦੇ ਖੁਰਾਕੀ ਤੱਤ ਉੱਪਰੋਂ ਪੂਰੇ ਕਰਾਂਗੇ। 70 ਵਾਲਾ ਝੰਡਾ ਵੀ ਗੱਡਿਆ ਲੈ, ਪਰ ਆਪਾਂ ਖੁਰਾਕੀ ਤੱਤਾਂ ਦੀ ਕੋਈ ਕਮੀ ਨਹੀਂ ਰਹਿਣ ਦੇਣੀ। ਮੈਂ ਬਹੁਤ ਵਾਰ ਕਿਹਾ ਵੀ ਇਹਦੀ ਕੋਈ ਕੰਮ ਨਹੀਂ, ਕਹਿੰਦੇ ਜੀ ਦੁਕਾਨਦਾਰ ਨੇ ਕਿਹਾ ਕਣਕ ਇਹ ਗੋਡੇ ਗੋਡੇ ਚੱਕ ਦੂ। ਜੇ ਅੱਜ ਸਵੇਰੇ 7 ਵਜੇ ਤਿਆਰੀ ਕਰ ਲਈ ਵੀ ਅੱਜ ਸਪਰੇਅ ਕਰਨੀ ਹੈ, ਚੱਲ ਵੀ 2 ਘੰਟਿਆਂ 'ਚ ਸਾਰਾ ਕੰਮ ਸੈਟਅਪ ਆਪਣਾ ਤਿਆਰ ਹੈ। ਕਹਿੰਦੇ ਨੇ ਸੁੱਚੀ ਦੱਬਣੀ ਆ ਬਸ ਸਪਰੇਅ ਵਾਲੀ ਤਾਂ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਦੋ ਕੁ ਗੱਲਾਂ ਕਰਨੀਆਂ ਨੇ। ਇੱਕ ਤਾਂ ਇਹ ਵੀ ਮੈਗਨੀਜ਼ ਦੀ ਘਾਟ ਕਣਕ 'ਚ ਕਿਵੇਂ ਦੂਰ ਕਰੀਏ, ਇਹਦੀ ਪਛਾਣ ਕੀ ਹੈ, ਕਿਹੜੇ ਖੇਤਾਂ 'ਚ ਮੈਗਨੀਜ਼ ਦੀ ਘਾਟ ਆਉਂਦੀ ਹੈ, ਕਿੱਥੇ ਲੋੜ ਹੈ, ਕਿੱਥੇ ਲੋੜ ਹੈ ਨਹੀਂ। ਇੱਕ ਗੱਲ ਕਰਨੀ ਆ ਆਪਾਂ ਵੀ ਕਣਕ ਦੇ ਵਿੱਚ ਜਿਹੜੀਆਂ ਬੇਲੋੜੀਆਂ ਸਪਰੇਹਾਂ ਨੇ ਉਹਨਾਂ ਤੋਂ ਕਿਵੇਂ ਬਚ ਸਕਦੇ ਹਾਂ ਆਪਾਂ। ਮੈਂ ਦੇਖਦਾ ਹਰ ਸਾਲ ਦੁਕਾਨਦਾਰ ਇਹੋ ਜਿਹੀਆਂ ਚੀਜ਼ਾਂ ਕਿਸਾਨਾਂ ਨੂੰ ਦਿੰਦੇ ਆ ਜਿਨ੍ਹਾਂ ਦੀ ਕਣਕ ਦੇ ਵਿੱਚ ਕੋਈ ਲੋੜ ਨਹੀਂ, ਕੋਈ ਸਿਫਾਰਸ਼ ਨਹੀਂ। ਪਹਿਲੀ ਗੱਲ ਜੀ, ਮੈਗਨੀਜ਼ ਦੀ ਘਾਟ ਕਿਹੜੇ ਖੇਤ 'ਚ ਆਉਂਦੀ ਹੈ? ਤੁਸੀਂ ਮੇਰੀ ਵੀਡੀਓ 'ਚ ਜ਼ਿਆਦਾਤਰ ਦੇਖਦੇ ਹੋ ਉੱਚੇ ਨੀਵੇਂ ਵਾਹਣ ਹੁੰਦੇ ਆ। ਸਾਡਾ ਮਾਨਸਾ ਏਰੀਆ ਜਿੱਥੇ ਅਸੀਂ ਟਿੱਬੀਆਂ ਪੱਧਰ ਕਰੀਆਂ ਨੇ, ਇਕੱਲੇ ਮਾਨਸਾ 'ਚ ਨਹੀਂ, ਬਰਨਾਲਾ, ਮੋਗਾ, ਮਾਨਸਾ, ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਇਹ ਜਿਹੜੀ ਸਾਰੀ ਬੈਲਟ ਹੈ ਮਾਲਵੇ ਦੀ, ਜਿੱਥੇ ਨਰਮੇ ਵਾਲੇ ਖੇਤ ਸੀ, 10 ਸਾਲ ਹੋ ਗਏ ਝੋਨਾ ਲੱਗਦਿਆਂ ਨੂੰ, 15 ਸਾਲ ਹੋ ਗਏ, 5 ਸਾਲ ਹੋ ਗਏ, 7 ਸਾਲ ਹੋ ਗਏ, ਇਹ ਖੇਤਾਂ ਦੇ ਵਿੱਚ ਮੈਗਨੀਜ਼ ਦੀ ਘਾਟ ਆਉਂਦੀ ਆਉਂਦੀ ਹੈ। ਕਣਕ ਦੇ ਵਿੱਚ ਜਦੋਂ ਹੁਣ ਮੰਨ ਲਾ ਕੋਰ ਦਾ ਪਾਣੀ ਲਾ ਲਈਏ ਤਾਂ ਅਗਲੇ ਦਿਨ ਨੂੰ ਪਾਣੀ ਦੀ ਬੂੰਦ ਨਹੀਂ ਹੁੰਦੀ ਖੇਤ 'ਚ। ਅਗਲਾ ਦਿਨ ਤਾਂ ਛੱਡੋ, 7-8 ਘੰਟਿਆਂ ਦੇ ਵਿੱਚ ਖੇਤ ਪਾਣੀ ਪੀ ਜਾਂਦਾ, ਕਿੰਨਾ ਮਰਜ਼ੀ ਪਾਣੀ ਭਰਿਆ ਹੋਵੇ। ਉਹ ਕੀ ਹੁੰਦਾ, ਜਦੋਂ ਬਾਰ-ਬਾਰ ਪਾਣੀ ਲੱਗਦਾ, ਪਾਣੀ ਥੱਲੇ ਜਾਂਦਾ ਝੋਨੇ 'ਚ, ਤਾਂ ਜਿਹੜਾ ਮੈਗਨੀਜ਼ ਤੱਤ ਹੈ ਉਹ ਘੁਲ ਕੇ ਜ਼ਮੀਨ ਦੇ ਹੇਠਾਂ ਚੱਲ ਜਾਂਦਾ। ਇਹ ਮਾਈਕਰੋ ਨਿਊਟਰੀਐਂਟ ਤੱਤ ਹੈ, ਤਾਂ ਕਰਕੇ ਮੈਗਨੀਜ਼ ਦੀ ਘਾਟ ਹੈ ਜਿਹੜੀ ਉਹ ਖੇਤ ਦੇ ਵਿੱਚ ਆ ਜਾਂਦੀ ਹੈ ਕਣਕ ਦੇ ਟਾਈਮ ਤੇ। ਤੇ ਹੁਣ ਕਿਹੜੇ ਖੇਤ 'ਚ ਨਹੀਂ ਆਉਂਦੀ? ਉਹ ਖੇਤ 'ਚ ਨਹੀਂ ਆਉਂਦੀ ਜਿੱਥੇ ਪਾਣੀ ਜਿਹੜਾ ਡਾਕਰ ਵਾਹਣ ਨੇ, ਥੋੜ੍ਹੇ ਡਾਕਰ ਨੇ, ਜ਼ਿਆਦਾ ਡਾਕਰ ਨਹੀਂ, ਕਾਲੀ ਮਿੱਟੀ ਦੇ ਵਾਹਣ ਨੇ। ਜਿਵੇਂ ਸਾਡਾ ਨਿਆਈ ਦਾ ਖੇਤ ਹੈ, ਉੱਥੇ ਐਂ ਕਹਿ ਲਓ ਵੀ ਇਹਦੇ ਨਾਲੋਂ, ਇਹ ਖੇਤਾਂ ਨਾਲੋਂ 10 ਸਾਲ ਪਹਿਲਾਂ ਝੋਨਾ ਲੱਗਣਾ ਸ਼ੁਰੂ ਹੋ ਗਿਆ ਸੀ। ਮੰਨ ਲਾ 25 ਸਾਲ ਹੋ ਗਏ ਹੁਣੇ ਝੋਨਾ ਲੱਗਦੇ ਨੂੰ, 30 ਸਾਲ ਹੋ ਗਏ, 35 ਸਾਲ ਹੋ ਗਏ, ਉੱਥੇ ਨਹੀਂ ਆਉਂਦੀ ਘਾਟ ਮੈਗਨੀਜ਼ ਦੀ। ਪਰ ਉਹ ਵਾਹਣ ਇੰਨੇ ਵੀ ਡਾਕਰ ਨਹੀਂ ਹੈਗੇ ਵੀ 3 ਦਿਨ 4 ਦਿਨ ਪਾਣੀ ਖੜ੍ਹਾ ਰਹੇ। ਸਾਨੂੰ ਉਹਦੇ 'ਚ ਕਦੇ ਸਲਫਰ ਵੀ ਨਹੀਂ ਪਾਉਣੀ ਪਈ, ਠੀਕ ਹੈ। ਉਹ 2 ਦਿਨਾਂ ਦੇ ਵਿੱਚ ਜੇ ਅੱਜ ਪਾਣੀ ਲਾਤਾ, ਅਗਲੇ ਦਿਨ ਥੋੜ੍ਹਾ ਬਹੁਤ ਪਾਣੀ ਕਿਤੇ ਨਾ ਕਿਤੇ ਚੋਬੀ ਚੋਬੀ ਹੋਊਗਾ, ਦੂਜੇ ਦਿਨ ਨੂੰ ਤੀਜੇ ਦਿਨ ਨੂੰ ਪਾਣੀ ਨਹੀਂ ਉਹ ਖੇਤ ਦੇ ਵਿੱਚ ਹੁੰਦਾ। ਉਹਦੇ 'ਚ ਮੈਗਨੀਜ਼ ਦੀ ਘਾਟ ਸਾਡੇ ਨਹੀਂ ਆਉਂਦੀ, ਠੀਕ ਹੈ। ਜੇ ਘਾਟ ਆ ਗਈ ਤਾਂ ਉਹਦੇ ਲੱਛਣ ਕੀ ਨੇ ਉਹ ਤੁਹਾਨੂੰ ਦੱਸ ਦਿੰਦੇ ਆ ਵੀ ਮੈਗਨੀਜ਼ ਦੀ ਘਾਟ ਨਾਲ ਕੀ ਹੈ, ਕਣਕ ਦੇ ਵਿੱਚ ਨਾ ਪੱਤਿਆਂ ਦੇ ਉੱਤੇ ਐਂ ਧੱਬੇ ਪੈ ਜਾਂਦੇ ਨੇ, ਫੋਟੋ ਲਾ ਦਿੰਦੇ ਆ ਆਪਾਂ ਨਾਲ ਵੀ ਕਿਸ ਤਰ੍ਹਾਂ ਦੀ ਘਾਟ ਹੁੰਦੀ ਹੈ। ਉਹ ਧੱਬੇ ਪੈ ਜਾਂਦੇ ਨੇ, ਕਣਕ ਥੋੜ੍ਹੀ ਜਿਹੀ ਉਹ ਕਮਲੀ ਜਿਹੀ ਹੋ ਕੇ ਟੇਢੀ ਜਿਹੀ ਹੋ ਜਾਂਦੀ ਹੈ। ਐਂ ਲੱਗਦਾ ਵੀ ਕਈ ਵਾਰੀ ਆਪਾਂ ਨੂੰ ਲੱਗਦਾ ਵੀ ਸੁੰਡੀ ਹੈ, ਕਈ ਵਾਰੀ ਲੱਗਦਾ ਕੋਈ ਹੋਰ ਬਿਮਾਰੀ ਹੈ, ਫੰਗਸ ਹੈ, ਪਰ ਮੈਗਨੀਜ਼ ਦੀ ਘਾਟ ਦੀ ਇਹ ਇੱਕ ਹੋਰ ਦੂਰੋਂ ਪਤਾ ਲੱਗ ਜਾਂਦਾ ਨਾ, ਲਾਈਨਾਂ ਜਿਹੀਆਂ ਦੇ ਵਿੱਚ ਖੇਤ ਬੱਗਾ, ਕਣਕ ਬੱਗੀ ਜੀ ਹੋਊਗੀ, ਪੀਲੀ ਜੀ ਪੀਲਕ ਮਾਰੂਗੀ ਐਂ ਲਾਈਨਾਂ ਦੇ ਵਿੱਚ, ਐ ਲੰਮੀਆਂ ਜਿਹੀਆਂ ਲਾਈਨਾਂ ਹੋਣਗੀਆਂ, ਐ ਲੱਗਦਾ ਹੋਊਗਾ ਵੀ ਇਹ ਪਾਂਤ ਦੇ ਵਿੱਚ ਯੂਰੀਆ ਨਹੀਂ ਪਈ, ਪਰ ਉਹ ਮੈਗਨੀਜ਼ ਦੀ ਘਾਟ ਹੁੰਦੀ ਹੈ, ਸਲੇਟੀ ਰੰਗ ਦੇ ਧੱਬੇ ਹੁੰਦੇ ਆ। ਹੁਣ ਜਿਹੜੀ ਗੱਲ ਹੈ ਵੀ ਮੈਗਨੀਜ਼ ਦਾ ਤੇ ਸਲਫਰ ਦੀ ਘਾਟ ਦਾ ਕੀ ਫਰਕ ਹੈ। ਜਿਹੜੀ ਮੈਗਨੀਜ਼ ਦੀ ਘਾਟ ਹੈ ਉਹਦੇ 'ਚ ਤਾਂ ਧੱਬੇ ਹੋਣਗੇ ਤੇ ਜਿਹੜਾ ਪੱਤਾ ਮੱਚਿਆ ਜਿਹਾ ਲੱਗੂਗਾ ਤੁਹਾਨੂੰ, ਤੇ ਜਿਹੜੀ ਸਲਫਰ ਦੀ ਘਾਟ ਹੈ, ਸਲਫਰ ਦੇ ਘਾਟ ਦੇ ਵਿੱਚ ਜਿਹੜਾ ਵਿਚਾਲੜਾ ਪੱਤਾ ਹੁੰਦਾ, ਛੋਟਾ ਨਵਾਂ ਪੱਤਾ ਕਹਿ ਦਿੰਦੇ ਆਪਾਂ, ਗੋਭੇ ਵਾਲਾ ਪੱਤਾ, ਉਹਦੇ 'ਚ ਪੀਲਕ ਮਾਰੂਗੀ, ਉਹ ਸਲਫਰ ਦੀ ਘਾਟ ਹੁੰਦੀ ਆ। ਉਹ ਜ਼ਿਆਦਾ ਡਾਕਰ ਵਾਹਨਾਂ ਦੇ ਵਿੱਚ ਆਉਂਦੀ ਹੈ। ਜਿਹੜੇ ਜ਼ਿਆਦਾ ਡਾਕਰ ਵਾਹਣ ਹੁੰਦੇ ਆ, ਜਿੱਥੇ 3-3 4 ਦਿਨ ਪਾਣੀ ਨਹੀਂ ਖੜਦਾ, ਉੱਥੇ ਜੇ ਮੀਂਹ ਪੈ ਜੇ ਉੱਥੇ ਸਲਫਰ ਦੇ ਨਾਲ ਨਾਲ ਮੈਗਨੀਜ਼ ਦੀ ਘਾਟ ਵੀ ਆ ਜਾਂਦੀ ਹੈ। ਇਹ ਗੱਲ ਵੀ ਬਹੁਤ ਜ਼ਰੂਰੀ ਹੈ ਵੀ ਉਹਨਾਂ ਖੇਤਾਂ ਦੇ ਵਿੱਚ ਜ਼ਿਆਦਾ ਡਾਕਰ ਵਾਹਨਾਂ ਦੇ ਵਿੱਚ ਮੈਗਨੀਜ਼ ਤੇ ਸਲਫਰ ਦੋਨਾਂ ਦੀ ਘਾਟ ਆ ਜਾਂਦੀ ਹੈ। ਤਾਂ ਇਹਦਾ ਹੱਲ ਜਿਹੜਾ ਮੈਗਨੀਜ਼ ਦੀ ਘਾਟ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ 1 ਕਿਲੋ, ਅੱਧਾ ਕਿਲੋ ਤੋਂ ਲੈ ਕੇ 1 ਕਿਲੋ ਜਿਹੜਾ ਮੈਗਨੀਜ਼ ਆ, ਆਹ ਤੁਸੀਂ ਮੇਰੇ ਹੱਥ 'ਚ ਦੇਖ ਸਕਦੇ ਹੋ, ਇਹ ਤੁਸੀਂ ਸਪਰੇਅ ਕਰ ਸਕਦੇ ਹੋ। ਅੱਧਾ ਕਿਲੋ ਵੀ ਕਰ ਸਕਦੇ ਹੋ, ਕਿਲੋ ਵੀ ਕਰ ਸਕਦੇ ਹੋ। ਮੈਂ ਕਿਲੋ ਕਰਦਾ ਕਿਉਂਕਿ 80-90 ਰੁਪਈਆਂ ਦਾ ਇਹ ਮਿਲ ਜਾਂਦਾ ਪੈਕਟ। ਤਾਂ 4 ਸਪਰੇਹਾਂ, ਪਹਿਲੀ ਸਪਰੇਅ ਕੋਰ ਕਰੋ, ਇਹ ਤੋਂ ਬਾਅਦ ਯੂਨੀਵਰਸਿਟੀ ਕਹਿੰਦੀ ਹੈ 7-7 ਦਿਨਾਂ ਦੇ ਫਰਕ ਨਾਲ ਤੁਸੀਂ ਕਰ ਸਕਦੇ ਹੋ। ਜੇ ਤੁਹਾਡੇ ਖੇਤ ਦੇ ਵਿੱਚ ਉਹ ਲਾਈਨਾਂ ਜਿਹੀਆਂ ਪੈ ਗਈਆਂ, ਮਤਲਬ ਦੋਗੀਆਂ ਜਿਹੀਆਂ ਦਿਸਣ ਲੱਗ ਗਈਆਂ ਘਾਟ ਦੀਆਂ, ਤਾਂ 4 ਸਪਰੇਹਾਂ ਨਾਲ ਕਣਕ ਗੋਡੇ ਗੋਡੇ ਹੋ ਜਾਂਦੀ ਹੈ। ਲਾਸਟ ਸਪਰੇਅ ਉਦੋਂ ਕਰਦੇ ਹਾਂ, ਠੀਕ ਹੈ। ਤੇ ਇਹ ਤੋਂ ਬਾਅਦ ਗੱਲ ਆ ਗਈ ਜਿੰਕ ਦੀ। ਜਿੰਕ ਦੀ ਸਿਫਾਰਸ਼ ਫਿਰ ਹੈਗੀ ਹੈ 2 ਸਪਰੇਹਾਂ ਦੀ, ਪਰ ਮੇਰੀ ਸਲਾਹ ਇਹ ਹੈ ਵੀ ਕੋਰ 'ਤੇ ਤੁਸੀਂ ਜਿੰਕ ਨਾ ਪਾਓ ਕਿਉਂਕਿ ਉਹਨਾਂ ਕੰਮ ਨਹੀਂ ਕਰਦੀ। ਤੁਸੀਂ ਜੇ 4 ਸਪਰੇਹਾਂ ਕਰੋਗੇ ਤਾਂ ਦੂਜੀ ਤੇ ਚੌਥੀ ਸਪਰੇਅ 'ਚ ਜਿੰਕ ਪਾ ਲਓ 200 ਗ੍ਰਾਮ, ਨਹੀਂ 2 ਸਪਰੇਹਾਂ ਕਰੋਗੇ ਤਾਂ ਦੂਜੀ ਸਪਰੇਅ ਦੇ ਵਿੱਚ ਜਿੰਕ ਪਾ ਲਿਓ, ਠੀਕ ਹੈ। ਹੁਣ ਇਹ ਹੈ ਵੀ ਇਹਨਾਂ ਚੀਜ਼ਾਂ ਦੀ ਲੋੜ ਕੀ ਹੈ। ਲੋੜ ਇਹ ਹੈ ਮਿੱਤਰੋ, ਕਿਉਂਕਿ ਜਿਹੜੇ ਆਪਣੇ ਕੋਲੇ ਬੀਜ ਨੇ 303, 327, 826, ਇਹ ਸਾਰੇ ਬੀਜਾਂ ਦੀ ਸਿਫਾਰਸ਼ ਇਹ ਹੈ ਵੀ ਇਹਨਾਂ ਨੂੰ ਜ਼ਿਆਦਾ ਖੁਰਾਕੀ ਤੱਤਾਂ ਦੀ ਲੋੜ ਹੈ। ਤੇ ਆਪਾਂ ਕਹਿ ਦਿੰਦੇ ਹਾਂ ਵੀ 70 ਮਣ ਹੋ ਗਈ, 70 ਮਣ ਦਾ ਹੱਥ ਕਣਕ ਤਾਂ ਹੀ ਲਾਉਂਦੀ ਹੈ ਜੇ ਆਪਾਂ ਇਹਨਾਂ ਚੀਜ਼ਾਂ ਰਾਹੀਂ ਕਣਕ ਦੇ ਖੁਰਾਕੀ ਤੱਤ ਉੱਪਰੋਂ ਪੂਰੇ ਕਰਾਂਗੇ। ਪਿਛਲੀ ਵਾਰੀ ਆਪਾਂ 69 ਪੁਆਇੰਟ ਸਮਥਿੰਗ ਤੇ ਟੱਚ ਹੋ ਗਏ ਸੀ, ਕਹਿਣ ਨੂੰ 70 ਦਾ ਹੱਥ ਲੱਗ ਗਿਆ ਸੀ, ਬਟ ਫੇਰ ਵੀ ਉਹ ਗੱਲ ਨਹੀਂ ਬਣੀ। ਐਤਕੀ ਉਹ ਗੱਲ ਬਣ ਜੇ। ਬਾਕੀ ਮੇਨ ਗੱਲ ਮੌਸਮ ਦੀ ਹੁੰਦੀ ਹੈ, ਉਹਦੇ 'ਚ ਆਪਣੇ ਕੋਈ ਹੱਥ ਬਸ ਨਹੀਂ। ਜੇ ਮੌਸਮ ਚੰਗਾ ਰਿਹਾ ਤਾਂ ਐਤਕੀ ਉਹਦਾ ਕਹਾਣਾ 4 ਵਜੇ ਨੂੰ ਕੰਮ ਹੋ ਜੇ, 70 ਵਾਲਾ ਝੰਡਾ ਵੀ ਗੱਡਿਆ ਲੈ, ਪਰ ਆਪਾਂ ਖੁਰਾਕੀ ਤੱਤਾਂ ਦੀ ਕੋਈ ਕਮੀ ਨਹੀਂ ਰਹਿਣ ਦੇਣੀ। ਇਹਦੇ ਤੇ ਤੁਸੀਂ ਇਹ ਹਿਸਾਬ ਲਾ ਲਓ, ਜੇ ਤੁਸੀਂ ਜਿੰਕ ਮੈਗਨੀਜ਼ ਦੀ ਸਪਰੇਅ ਕਰਦੇ ਹੋ ਤਾਂ 40 ਰੁਪਏ ਕਿੱਲੇ ਦੀ ਪਊਗੀ ਜੇ ਅੱਧਾ ਕਿਲੋ ਸਪਰੇਅ ਕਰਦੇ ਹੋ। ਤੁਸੀਂ ਕਹੋਗੇ ਇਹਦੇ ਤੇ ਕਰਨ ਕਰਾਈ ਤੇ ਹਿੰਮਤ ਹੈ ਬਸ। ਤੇ ਕਈ ਕਿਸਾਨ ਭਰਾ ਕਹਿੰਦੇ ਨੇ ਜੀ ਇਹਨੂੰ ਗੁੱਲੀ ਡੰਡੇ ਵਾਲੀ ਜਾਂ ਬਾਥੂ ਵਾਲੀ ਸਪਰੇਅ 'ਚ ਰਲਾ ਲਈਏ, ਵੀ ਉਹ ਤਜਰਬਾ ਵੀ ਮੈਂ ਕਰਕੇ ਦੇਖਿਆ, ਉਹਦੇ 'ਚ ਕੀ ਹੈ, ਤੁਹਾਡਾ ਮੈਗਨੀਜ਼ ਤਾਂ ਕੰਮ ਕਰ ਜੂਗਾ, ਪਰ ਮੇਰੇ ਨਾਲ ਜੋ ਹੋਇਆ ਸੀ ਬਾਥੂ ਵਾਲੀ ਸਪਰੇਅ 'ਚ ਰਲਾ ਕੇ ਕਰਿਆ ਸੀ, ਬਾਥੂ 10-15 ਦਿਨਾਂ ਬਾਅਦ ਟੇਢਾ ਜਿਹਾ ਹੋ ਕੇ ਦੁਬਾਰੇ ਚੱਲ ਪਿਆ ਸੀ। ਜਾਂ ਤਾਂ ਤੁਸੀਂ ਕਹਿ ਲਓ ਵੀ ਦੁਬਾਰੇ ਪਾਣੀ ਲੱਗ ਗਿਆ ਜਾਂ ਦੁਬਾਰੇ ਰੇਹ ਪੈ ਗਈ ਉਹਦੇ ਨਾਲ ਚੱਲ ਗਿਆ, ਜਾਂ ਇਹਦਾ ਬਹਾਨਾ ਹੋ ਗਿਆ ਵੀ ਇਹ ਵਿੱਚ ਰਲਾ ਕੇ ਕਰੀ ਸੀ, ਤਾਕਤ ਵਾਲੀ ਸਪਰੇਅ ਸੀ, ਤਾਂ ਕਰਕੇ ਜਿਹੜੀ ਆ ਕੱਖਾਂ ਵਾਲੀ ਸਪਰੇਅ ਆ ਉਹਨੇ ਕੰਮ ਨਹੀਂ ਕਰਿਆ। ਪਰ ਜਿਹੜਾ ਤਾਕਤ ਵਾਲੀ ਸਪਰੇਅ ਆ ਉਹਨੂੰ ਨਦੀਨਨਾਸ਼ਕ ਸਪਰੇਅ ਦੇ ਵਿੱਚ ਰਲਾਉਣ ਦੀ ਕਿਤੇ ਵੀ ਕੋਈ ਸਿਫਾਰਸ਼ ਨਹੀਂ, ਇਸ ਕਰਕੇ ਇਹਨੂੰ ਇਕੱਲੇ ਨੂੰ ਕਰੋ ਤੁਸੀਂ, ਫੇਰ ਉਹਦਾ ਰਿਜ਼ਲਟ ਚੈੱਕ ਕਰੋ, ਬਹੁਤ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ। ਹੁਣ ਅਗਲੀ ਜਿਹੜੀ ਲਾਸਟ ਤੇ ਗੱਲ ਇਹ ਹੈ ਵੀ ਜਿਹੜੇ ਕਿਹੜੀਆਂ ਬੇਲੋੜੀਆਂ ਚੀਜ਼ਾਂ ਨੇ ਜਿਹੜੀਆਂ ਤੋਂ ਆਪਾਂ ਬਚਣਾ ਹੈ। ਇੱਕ ਤਾਂ ਮਿੱਤਰੋ ਜਿਬਰਲਿਕ ਐਸਿਡ ਹੈ।
ਠੀਕ ਹੈ, ਮੇਰੇ ਆਂਢੀ ਗੁਆਂਢੀ ਆਏ ਸਾਲ ਕਰਦੇ ਨੇ, ਮੈਂ ਦੇਖਦਾ, ਮੈਂ ਬਹੁਤ ਵਾਰ ਕਿਹਾ ਵੀ ਇਹਦੀ ਕੋਈ ਕੰਮ ਨਹੀਂ, ਕਹਿੰਦੇ ਜੀ ਦੁਕਾਨਦਾਰ ਨੇ ਕਿਹਾ ਕਣਕ ਇਹ ਗੋਡੇ ਗੋਡੇ ਚੱਕ ਦੂ। ਠੀਕ ਹੈ, ਉਹਦੀ ਬਰਾਊਨ ਜੇ ਰੰਗ ਦੀ, ਖਾਕੀ ਜੇ ਰੰਗ ਦੀ ਡੱਬੀ ਹੁੰਦੀ ਹੈ, ਵਿੱਚ ਕਾਲਾ ਜਿਹਾ ਲਿਕੁਇਡ ਹੁੰਦਾ। ਕਈ ਵਾਰੀ ਪੌਦ 'ਤੇ ਵੀ ਕਰਦੇ ਆ, ਬਹੁਤ ਲੋਕ ਸਬਜ਼ੀਆਂ 'ਤੇ ਵੀ ਕਰਦੇ ਆ। ਉਹਦੇ ਉੱਤੇ ਨਾ ਜਿਬਰਲਿਕ ਐਸਿਡ ਲਿਖਿਆ ਹੋਊਗਾ। ਕਈ ਲੋਕ ਉਹਨੂੰ ਪਾਥੀਆਂ ਦੇ ਪਾਣੀ ਤੋਂ ਵੀ ਤਿਆਰ ਕਰ ਲੈਂਦੇ ਆ। ਭਰਾਵੋ, ਪਾਥੀਆਂ ਦੇ ਪਾਣੀ ਤੋਂ ਤਿਆਰ ਕਰਨ ਦੀ ਤੁਹਾਡੀ ਹਿੰਮਤ ਹੈ, ਪਰ ਉਹਨੂੰ ਲਿਆ ਕੇ ਕਰਨ ਦੀ ਮੈਂ ਕੋਈ ਸਲਾਹ ਨਹੀਂ ਦਿੰਦਾ, ਉਹਦਾ ਕੋਈ ਫਾਇਦਾ ਨਹੀਂ, ਨਾ ਮੈਂ ਕਦੇ ਕਰਿਆ। ਜਿਹੜਾ ਕੰਮ ਮੈਗਨੀਜ਼ ਤੇ ਨੇ ਕਰਨਾ, ਠੀਕ ਹੈ, ਜਿਹੜਾ ਕੰਮ ਯੂਰੀਆ ਨੇ ਕਰਨਾ, ਪਾਣੀ 'ਚ ਘੋਲ ਲਓ ਵਿੱਚ ਸਪਰੇਅ ਦੇ 2 ਕਿਲੋ ਨੇ, ਉਹ ਜਿਬਰਲਿਕ ਐਸਿਡ ਨੇ ਵੀ ਨਹੀਂ ਕਰਨਾ। ਠੀਕ ਹੈ, ਇੱਕ ਜਿਹੜੀ ਹੋਰ ਗੱਲ ਹੈ, ਜਿਹੜੀ ਮੂਰਖਤਾ ਸਾਡੇ ਬੰਦੇ ਵੀ ਕਈ ਵਾਰੀ ਪਹਿਲਾਂ ਕਰਦੇ ਰਹੇ ਆ, ਅੱਜ ਤੋਂ 8-7 ਸਾਲ ਪਹਿਲਾਂ, ਮੇਰਾ ਉਦੋਂ ਖੇਤੀ 'ਚ ਐਡਾ ਉਹ ਨਹੀਂ ਸੀ ਵੀ ਇੰਟਰਫੇਰੈਂਸ ਜਾਂ ਨੌਲੇਜ, ਉਹ ਹੈ 1263 ਜਿਹੜਾ ਝੋਨੇ 'ਤੇ ਫੰਗੀਸਾਈਡ ਕਰਦੇ ਆ। ਬਹੁਤ ਕਿਸਾਨ, ਤੁਸੀਂ ਹੈਰਾਨ ਮੰਨੋਗੇ, ਬਹੁਤ ਦੁਕਾਨਦਾਰ ਉਹ ਵੀ ਕਣਕ 'ਤੇ ਕਰਾ ਰਹੇ ਨੇ, ਕਰਾਉਂਦੇ ਨੇ ਹਰ ਸਾਲ 1263 ਦੀ ਸਪਰੇਅ, ਇੱਕ ਪੈਕਟ 2 ਕਿੱਲਿਆਂ 'ਤੇ। ਤੁਸੀਂ ਹਿਸਾਬ ਲਾ ਲਓ, ਕੋਈ ਲੌਜਿਕ ਨਹੀਂ ਬਣਦਾ, ਨਾ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ, ਕਿਉਂਕਿ ਜਿਹੜੀਆਂ ਦੋਗੀਆਂ ਪੈ ਜਾਂਦੀਆਂ ਨੇ, ਕਿਸਾਨ ਕਹਿੰਦਾ ਯਾਰ ਐਂ ਖੇਤ ਕਣਕ ਤਾਂ ਮੱਚੀ ਜਿਹੀ ਜਾਂਦੀ ਹੈ, ਐਂ ਜੇ ਹੋ ਗਿਆ, ਉਹ ਕਹਿਣਗੇ ਫੰਗਸ ਹੈ ਤਾਂ ਫੰਗੀਸਾਈਡ ਕਰ ਦਿਓ ਸਪਰੇਅ। ਉਹ ਕੁਦਰਤੀਓ ਇਹ ਹੁੰਦਾ, ਕਈ ਵਾਰੀ ਮੌਸਮ ਮੂਸਮ ਸੈੱਟ ਹੋ ਜਾਂਦਾ, ਚਾਰ ਕਣੀਆਂ ਪੈ ਜਾਂਦੀਆਂ ਨੇ ਜਾਂ ਯੂਰੀਆ ਪਾਈ ਹੁੰਦੀ ਹੈ, ਕੰਮ ਉਹ ਕਰ ਜਾਂਦੀ ਹੈ ਤੇ ਬਾਣੀਏ ਦਾ ਨਾਂ ਉਹੀ ਫਾਲਤੂ ਦਾ ਹੋ ਜਾਂਦਾ ਵੀ ਹਾਂ ਉਹਨੇ ਦਵਾਈ ਦੱਸੀ ਸੀ ਵੀ ਉਹ ਕੰਮ ਕਰ ਗਈ। ਪਰ 1263 ਦਾ ਕੋਈ ਰੋਲ ਨਹੀਂ ਕਣਕ ਦੇ ਵਿੱਚ, ਨਾ ਇਹਦੀ ਕੋਈ ਸਿਫਾਰਸ਼ ਹੈ। ਇਸ ਤੋਂ ਇਲਾਵਾ ਭਰਾਵੋ ਬਹੁਤ ਤਰ੍ਹਾਂ ਦੇ ਪ੍ਰੋਡਕਟ ਨੇ, ਮਾਈਕੋਰਾਈਜ਼ਾ ਵੀ ਪਵਾ ਰਹੇ ਨੇ ਕਿਤੇ ਤਾਂ ਕਿਤੇ ਹੋਰ ਕਈ ਤਰ੍ਹਾਂ ਦੀਆਂ ਬਾਲਟੀਆਂ ਜਾਂ ਪ੍ਰੋਡਕਟ ਨੇ। ਕੋਈ ਕਹਿੰਦੇ ਆ ਜੀ ਇਹ ਧਰਤੀ ਦੇ ਵਿੱਚ ਤੁਹਾਡੇ ਜਿਹੜੇ ਤੱਤ ਨੇ ਉਹ ਘੋਲ ਦੂਗਾ, ਪਾਣੀ ਤੋਂ ਪਹਿਲਾਂ ਪਾ ਦਿਓ, ਆਹ ਪਾ ਦਿਓ, ਫਲਾਣਾ ਪਾ ਦਿਓ। ਭਰਾਵੋ ਕੁਛ ਮਰਜ਼ੀ ਪਾਈ ਜਾਇਓ, ਪਰ ਆਹ ਬੇਸਿਕ ਚੀਜ਼ਾਂ ਨੇ, ਜ਼ਿੰਕ, ਮੈਗਨੀਜ਼, ਯੂਰੀਆ, DAP ਤੁਸੀਂ ਪਾਤੀ, ਠੀਕ ਹੈ, ਤੇ ਬਾਕੀ ਪਾਣੀ ਸਮੇਂ ਸਿਰ ਲਾ ਲਓ, ਆਹੀ ਹੈ। ਇੱਕ ਜਿਹੜੀ ਲਾਸਟ 'ਤੇ ਗੱਲ ਉਹ ਇਹ ਹੈ ਵੀ 70 ਮਣ ਵਾਲਾ ਹੱਥ ਕਿਵੇਂ ਲਾਉਣਾ। 70 ਮਣ ਦਾ ਜਿਹੜਾ ਹੱਥ ਕਣਕ ਉਦੋਂ ਲਾਊਗੀ, ਤੁਸੀਂ ਕੀ ਕਰਨਾ, ਜਿਹੜੀ ਚੌਥੀ ਸਪਰੇਅ ਕਰਨੀ ਹੈ ਮੈਗਨੀਜ਼ ਤੇ ਜ਼ਿੰਕ ਦੀ, ਉਹਦੇ 'ਚ ਤੁਸੀਂ ਇੱਕ ਬੋਤਲ ਮਿੱਤਰੋ ਨੈਨੋ ਯੂਰੀਆ ਦੀ ਪਾ ਲਿਓ, ਇੱਕ ਗੱਟਾ ਉਹੋ ਜਿਹਾ ਯੂਰੀਆ ਦਾ ਲਾਸਟ 'ਤੇ ਅੱਧਾ ਗੱਟਾ ਭਾਵੇਂ ਘਟਾ ਦਿਓ। ਜਦੋਂ ਕਣਕ ਤੁਹਾਡੀ ਐਡੀ ਐਡੀ ਹੋ ਗਈ, ਦੂਜਾ ਪਾਣੀ ਲੱਗ ਗਿਆ ਜਾਂ ਲੱਗਣ ਦੇ ਲਵੇ ਹੋਇਆ, ਉਦੋਂ ਇੱਕ ਨੈਨੋ ਯੂਰੀਆ ਦੀ ਸਪਰੇਅ ਕਰਿਓ, ਠੀਕ ਹੈ। ਉਹੋ ਜਿਹਾ ਤੁਸੀਂ ਯੂਰੀਆ ਥੱਲੇ ਵਾਲੀ ਘਟਾਉਣੀ ਆ, ਉਹ ਜ਼ਰੂਰੀ ਹੈ, ਨਹੀਂ ਕਣਕ ਜ਼ਿਆਦਾ ਕੱਦ ਕਰ ਜੂ। ਉੱਥੇ ਨੈਨੋ ਯੂਰੀਆ ਦੀ ਸਪਰੇਅ ਕਰਿਓ, ਫਿਰ ਕਣਕ ਦੇਖਿਓ ਤੁਹਾਡੀ ਕਿਵੇਂ ਫਟਾਰ ਕਰਦੀ ਹੈ, ਐਡੀ ਬੱਲੀ ਕੱਢੂਗੀ ਫਿਰ। ਤੇ ਬਾਕੀ ਸਪਰੇਅ ਕਰਨ ਵਾਸਤੇ ਮੇਰੇ ਕੋਲ ਇੱਕ ਜੰਤਰ ਹੈਗਾ, ਉਹਦੀ ਜੰਤਰ ਦੀ ਵੀਡੀਓ ਤੁਹਾਨੂੰ ਪਾਵਾਂਗੇ ਵੀ ਕਿਵੇਂ ਬਿਨਾਂ ਖਰਚੇ ਤੋਂ ਜਮੀ ਸੌਖਾ ਕੰਮ ਹੈ ਮੇਰੇ ਕੋਲ ਸਪਰੇਅ ਵਾਲਾ। ਸਪਰੇਅ ਦੀ ਤਾਂ ਮੈਨੂੰ ਮਿੰਟ ਦੀ ਘੋਲ ਨਹੀਂ ਹੈਗੀ, ਠੀਕ ਹੈ। ਜੇ ਅੱਜ ਸਵੇਰੇ 7 ਵਜੇ ਤਿਆਰੀ ਕਰ ਲਈ ਵੀ ਅੱਜ ਸਪਰੇਅ ਕਰਨੀ ਹੈ, ਚੱਲ ਵੀ 2 ਘੰਟਿਆਂ 'ਚ ਸਾਰਾ ਕੰਮ ਸੈਟਅਪ ਆਪਣਾ ਤਿਆਰ ਹੈ। ਕਹਿੰਦੇ ਨੇ ਸੁੱਚੀ ਦੱਬਣੀ ਆ ਬਸ ਸਪਰੇਅ ਵਾਲੀ ਤਾਂ, ਹੋਰ ਕੋਈ ਖੇਚਲ ਨਹੀਂ ਹੈਗੀ। ਉਹਦੇ 'ਤੇ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ ਵੀ ਕੀ ਸਿਸਟਮ ਆਪਾਂ ਨੇ ਸਪਰੇਅ ਵਾਲਾ ਬਣਾਇਆ ਹੋਇਆ। ਤੇ ਬਾਕੀ ਆਹੀ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਬਹੁਤ ਬਹੁਤ ਧੰਨਵਾਦ। ਜੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ, ਆਪਣੇ ਯਾਰਾਂ ਦੋਸਤਾਂ ਦੇ ਨਾਲ ਆਪਣੀ ਇਹ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਵੀ ਕਰੋ ਤੁਹਾਡੀ ਕੀ ਰਾਏ ਆ, ਕਿਉਂਕਿ ਆਪਾਂ ਕਿਸੇ ਡਿਗਰੀ ਤੋਂ, ਕਿਸੇ ਗ੍ਰੈਜੂਏਟ ਤੋਂ, ਕਿਸੇ ਡਿਪਲੋਮੇ ਤੋਂ ਨੌਲੇਜ ਨਹੀਂ ਲੈਂਦੇ, ਆਪਾਂ ਤੁਹਾਡੇ ਕਮੈਂਟਾਂ ਤੋਂ ਤੇ ਆਪਦੇ ਤਜਰਬੇ ਤੋਂ ਜਿਹੜੀ ਨੌਲੇਜ ਇਕੱਠੀ ਕਰਦੇ ਹਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ। ਤਾਂ ਇਹ ਵੀਡੀਓ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਸ਼ੁਕਰੀਆ।